ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੀਨੀਆਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਇਹਨਾਂ ਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ ਕਿਉਂਕਿ ਬਾਈ ਹੁਣੀ ਘਰ ਹੈ ਨਹੀਂ ਸੀਗੇ ਜੀ। ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਬਾਈ, ਤੋਰ ਕੇ ਦਿਖਾ ਦਿਓ ਜੀ ਨਾਲ ਦੀ ਨਾਲ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ ਜੀ, ਤੜਕੇ ਦੀ ਸੂਈ ਆ, ਜੇਰ ਪ੍ਰੋਪਰ ਡਨ ਆ ਜੀ। ਬੱਚਾ ਮਗਰ ਵੱਛਾ ਏ, 2-2.5 ਕਿਲੋ ਬੋਲਾ ਬਾਈ ਦੱਸਦਾ ਕਿ ਕੱਢਿਆ ਹੋਇਆ ਏ, ਬਾਕੀ ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂਗਾ ਜੀ। ਗਰਮੀ ਦਾ ਤੋਹਫਾ, ਗਰਮੀ ਕਰਮਾਂ ਵਾਲੀ ਨੇ ਮਨਾਉਣੀ ਨਹੀਂ ਕਿਉਂਕਿ ਕ੍ਰੋਸ ਅੰਗ ਆ ਜੀ ਤੇ ਦੁੱਧ ਕਰਮਾਂ ਵਾਲੀ ਨੇ ਚੰਗਾ ਦੇ ਜਾਣਾ ਤੁਹਾਡੀ ਸੇਵਾ ਦੇ ਸਿਰ ਤੇ। ਬਾਈ ਦੇ ਦੱਸਣ ਮੁਤਾਬਕ ਬਾਈ 15-16 ਕਿਲੋ ਦੁੱਧ ਪਾ ਦੂ। ਲਿਆ ਵੀਰ ਵਾਪਸ, ਅੰਦਰ ਹੀ ਬੰਨ੍ਹ ਲਓ ਜੀ। 15-16 ਕਿਲੋ ਦੁੱਧ ਪਾਜੂ, ਬਾਕੀ ਸੇਵਾ ਦੇ ਸਿਰ ਤੇ ਫਿਕਸ ਆਰਡਰ ਆ ਜੀ। ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਕੋਈ ਭੂਰ ਛਿੱਟਾ ਨਹੀਂ। ਬਾਈ ਕਹਿੰਦਾ ਤਸੱਲੀ ਕਰ ਸਕਦਾ ਮੇਰੇ ਘਰੇ ਕੋਈ ਵੀ ਆ ਕੇ। ਮੁੱਲ ਇਹਦਾ ਬਾਈ 42,000 ਰੁਪਿਆ ਕਰਦੇ ਆ, ਜਿਹਨੂੰ ਜਚੂਗੀ ਆ ਕੇ ਤਸੱਲੀ ਤੁਸੀਂ ਕਰਨੀ ਹੈ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਮਗਰ ਬੱਚਾ ਵੱਛਾ ਏ, ਤਾਜੀ ਸੂਈ, ਜੇਰ ਪ੍ਰੋਪਰ ਡਨ ਆ ਜੀ। 2 ਨੰਬਰ ਬਾਈ ਦੀ ਤੋਕੜ ਗਾਂ ਜੀ, ਦੂਜੇ ਸੂਏ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਬਾਈ ਦੱਸਦਾ 20 ਕੁ ਦਿਨ ਹੋ ਗਏ ਏਆਈ ਹੋਈ ਨੂੰ, ਆਪਾਂ ਖਾਲੀ ਮੰਨ ਕੇ ਦੇਣੀ ਆ। 3 ਕਿਲੋ ਬਾਈ ਦੱਸਦਾ ਇਹਦੇ ਥੱਲੇ ਦੁੱਧ ਹੈਗਾ ਜੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਚੰਗੀ ਆ, ਥਣਾਂ ਦੀ ਡਨ ਆ, ਬੇਫਿਕਰ ਹੋ ਕੇ ਆਜੋ। ਚਾਰ ਹੀ ਥਣ ਆ, ਗੈਪ ਤੇ ਲੱਗੇ ਆ। 3 ਕਿਲੋ ਦੁੱਧ ਬਾਈ ਦੱਸਦਾ ਕਿ ਹੈਗਾ। ਮੁੱਲ ਇਹਦਾ ਬਾਈ 8000 ਰੁਪਿਆ ਕਰਦੇ ਆ, ਬਾਕੀ ਕੋਈ ਫਿਕਸ ਨਹੀਂ ਮੁੱਲ, ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। 3 ਨੰਬਰ ਬਾਈ ਝੋਟੀ ਬਾਹਰ ਹੀ ਲਿਆਓ ਜੀ। 3 ਨੰਬਰ ਆ, ਪਹਿਲਾ ਸੂਆ ਸੂਈ ਹੋਈ ਆ ਜੀ, ਮੂੰਹ ਤੋਂ ਦੋ ਦੰਦ ਆ ਜੀ। ਦੂਜੇ ਸੂਏ ਵਾਸਤੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਵੀਰਾਂ ਨੂੰ ਕਿ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ। ਕੱਦ ਕਾਠ ਦੇ ਵਜਨ ਦੇ ਪੱਖ ਤੋਂ ਫੁੱਲ ਚੰਗੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਜਿਹੜਾ ਦੁੱਧ ਆ ਬਾਈ ਕਹਿੰਦਾ ਕਿਲੋ 1.5 ਕਿਲੋ ਹੀ ਆ, ਡਰਾਈ ਵਾਲੇ ਪਾਸੇ ਹੀ ਆ, ਡਰਾਈ ਮੰਨ ਕੇ ਆ ਜਿਓ, ਬਾਕੀ ਥਣ ਪਾਸ ਕਰਾ ਦੂਗੀ, ਬੇਫਿਕਰ ਹੋ ਜਿਓ। ਸੋਹਣਾ ਕੁੰਡਾ ਸਿੰਗ ਪੂਰਾ ਗੋਲ, ਬਰੀਡ ਵਾਈਜ਼ ਕਰਮਾਂ ਵਾਲੀ ਪੂਰੀ ਚੰਗੀ ਆ। ਲੈ ਚੱਲੀ ਵੀਰ।
ਪੂਰੇ ਚੰਗੇ ਕੱਦ ਕਾਠ ਦੀ, ਬੱਚਾ ਹੀ ਹੈ ਹਜੇ ਜੀ, ਦੋ ਦੰਦ, 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਬਾਈ ਕਹਿੰਦਾ ਮੈਂ ਪੈਸੇ ਲਾਏ ਆ, ਮੈਂ ਚੈੱਕ ਕਰਕੇ ਲੈ ਕੇ ਆਂਦੀ ਆ, ਤੁਸੀਂ ਲਾਉਣੇ ਆ, ਤੁਸੀਂ ਆਪਦੀ ਚੈੱਕ ਕਰਕੇ ਲੈ ਜਿਓ ਜੀ। ਚੰਗੀ ਹੈ ਜੀ ਝੋਟੀ, ਦੁੱਧ ਕਰਮ ਵਾਲੀ ਚੰਗਾ ਪਾ ਜੂਗੀ ਸੇਵਾ ਦੇ ਸਿਰ ਤੇ। ਬਾਕੀ ਮੁੱਲ ਇਹਦਾ ਬਾਈ 62,000 ਰੁਪਿਆ ਕਰਦੇ ਆ। ਜਿਹਨੂੰ ਇਹ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।